ਸਤਿ ਸ੍ਰੀ ਅਕਾਲ ਜੀ ਬਈ ਸਾਰਿਆਂ ਨੂੰ, ਸਵਾਗਤ ਹੈ ਹੋਰ ਨਵੇਂ ਬਲੌਗ ਦੇ ਵਿੱਚ। ਆ ਗਈ ਆਪਣੀ ਲੇਬਰ, ਪਨੀਰੀ ਵਾਲੀ ਕੱਤੀ ਲਾ ਰਹੇ ਹਾਂ ਬਾਈ। ਬਾਕੀ ਸ਼ੰਭੂ ਰਲਾ ਰਿਹਾ ਯੂਰੀਏ ਮੈਂ ਦਵਾਈ ਜੜੀ ਬੂਟੀ। ਯੂਰੀਆ ਪਾਉਂਗੇ ਆਪਾਂ ਹੁਣ ਬਾਈ। ਬਾਕੀ ਸੁੱਖੂ ਗਿਆ ਹੁਣ ਟਰੈਕਟਰ ਵਾਸ਼ਿੰਗ ਸੈਂਟਰ ਪਾ ਧਵਾਉਣ ਬਾਈ, ਮੰਨਿਆ ਨਹੀਂ ਹੈ। ਕਿਹਾ ਤਾਂ ਮਹਾ ਉਰੀ ਘਰੇ ਹੀ ਆਪਾਂ ਨੇ ਤਸੱਲੀ ਗੱਲ ਐਨ ਧੋ ਲੈਣਾ ਬਾਈ, ਮਾਰ ਗਿਆ ਕੱਪੜਾ ਕੁੱਪੜਾ ਐਨ ਚੰਗੀ ਤਰ੍ਹਾਂ ਸ਼ੈਂਪੂ ਸ਼ੈਂਪੂ, ਮੰਨਿਆ ਨਹੀਂ ਨਾ, ਉੱਥੇ ਧਵਾ ਕੇ ਲਿਆਉਣਾ, ਉੱਥੇ ਧਵਾ ਕੇ ਲਿਆਉਣਾ। ਮੈਂ ਕਿਹਾ ਜਦ ਧਵਾ ਲਿਆ ਬਾਈ ਫਿਰ ਮੋਟਾ ਮੋਟਾ ਜਿਹਾ ਆਪਾਂ ਨੇ ਗਾਰਾ ਜਿਹਾ ਕੱਢੇ ਦਿਆ ਤਾਂ। ਬਾਕੀ ਹੁਣ ਗਿਆ ਵਾ ਧਵਾਉਣ, ਦਵਾਈ ਲੈ ਕੇ ਆਏ ਤੇ ਪਹਿਲਾਂ ਯੂਰੀਆ ਮੈਂ ਪਾਣੇ ਵਾਲੀ ਜੀਰੀ 'ਚ। ਫਿਰ ਮੈਂ ਪਹਿਲਾਂ ਪੁੱਛਿਆ ਹੀ ਉੱਥੇ ਕਿਤੇ ਜਾ ਕੇ, ਮੈਂ ਉੱਥੇ ਫਿਰ ਰਾਤ ਤੱਕ ਬੈਠਿਆ ਰਹਾ, ਕਈ ਵਾਰ ਭੀੜ ਹੁੰਦੀ ਹੈ। ਫਿਰ ਪੁੱਛ ਕੇ ਆਇਆ ਤਾ, ਕਹਤੇ ਹੁਣ ਉਹਨੇ ਵੀ ਲਿਆ, ਫਿਰ ਟਰੈਕਟਰ ਲੈ ਕੇ ਗਿਆ ਵਾ ਹੁਣ। ਬਾਕੀ ਆਪਾਂ ਨੇ ਯੂਰੀਆ ਰੱਖ ਲਏ ਤੇ ਆਪਾਂ ਟਿੱਲਰਾਂ ਪਾ ਗੱਲ ਚਰੀ ਚੁਰੀ ਦਾ ਨਿਬੇੜ ਲਿਆ ਸ਼ੰਭੂ ਨੇ। ਆਪਾਂ ਚਾਰ ਥੈਲੇ ਰੱਖ ਲਏ ਤੇ ਯੂਰੀਏ ਦੇ ਟਿੱਲਰਾਂ ਪਾ। ਬਾਕੀ ਮਾਉਰਾਂ ਪਾਨੇ ਆ ਨਾ ਕਿੱਲੇ ਦੋ ਕਿੱਲੇ ਚ। ਬਾਕੀ ਫਿਰ ਆਪਾਂ ਨੇ ਗੇਰਨਾ ਉਹ ਉੱਧਰ ਪਰਾਂ ਘਰਾਂ ਕਿੰਨੀ, ਉੱਧਰ ਸਵਾ ਕਿੱਲੇ ਚ ਰਹਿ ਰਿਹਾ ਯੂਰੀਆ ਪਾਣੀ ਨੂੰ ਬਈ, ਉੱਧਰ ਪਾਇਆ ਨਹੀਂ ਹਲੇ, ਲੇਟ ਹੋ ਰਿਹਾ ਹੁਣ ਦਿਨ ਪ ਦਿਨ। ਬਾਕੀ ਆਪਾਂ ਨੇ ਤਸੱਲੀ ਜੀ ਕਰ ਦੇਣੀ ਉਹਦੇ ਮਾ, ਠੋਕ ਜੀ ਪਾ ਦੇਣਾ, ਕਸਰ ਮਸਰ ਵੀ ਰਹੇ ਨਾ। ਬਾਕੀ ਚਲੋ ਦਿਖਾਉਂਦੇ ਹਾਂ ਤੁਹਾਨੂੰ। ਦੇਖੋ ਰਲ ਗਈ ਪੰਜੀਰੀ, ਪੰਜੀਰੀ ਬਣ ਗਈ ਪੰਜੀਰੀ। ਕਿ ਸ਼ੰਭੂ ਪੰਜੀਰੀ ਬਣ ਗਈ ਮਹਾ।
ਹਾਂ।
ਹੂੰ ਜਿਸ ਤਰ੍ਹਾਂ ਸਿਆਲੇ 'ਚ ਦਾਬੜਾ ਪੰਜੀਰੀ ਨਹੀਂ ਰਲਾਏ ਕਰਦੇ,
ਹੂੰ
ਉਹ ਕੰਮ ਹੁੰਦਾ ਵੀ ਝੋਨੇ ਦਾ ਜੋ ਮਰਜ਼ੀ ਜਿੰਨਾ ਮਰਜ਼ੀ ਸਮਾਨ ਪਾ ਦਿਓ, ਝੋਨੇ ਦਾ ਨਹੀਂ ਹੈ ਚੱਕਰ ਕੋਈ।
ਹੂੰ
ਐ ਨਹੀਂ ਕਹਿਣੇ ਦਾ ਵੀ ਨਾ ਪਾ ਤੂੰ,
ਨਾ ਪਾ, ਇਹ ਤਾਂ ਕਹਿਣਾ ਨਹੀਂ, ਜਿੰਨੇ ਉਹਨੇ ਉਹਨੇ ਛਲਾਂਗ ਮਾਰੇਗਾ।
ਹਾਂ ਜਿੰਨਾ ਪਾ ਤਿਆ ਉਨਾ ਹੀ ਘੱਟ ਆ। ਹਾਂ ਵਾ ਹੁਣ ਆਪਾਂ ਨੇ ਦੋ ਇਹ ਨਾ ਜਿਹੜਾ ਆਪਾਂ ਨੇ ਹੁਣ ਆਹ ਖਾਦ ਪਾਉਣਾ, ਮੈਂ ਇਹਦੇ 'ਚ ਦੇਖੀ ਫਿਰ ਜਿਹੜੇ 'ਚ ਪਾ ਤਿਆ ਵਾ ਚਾਰ ਦਿਨ ਬਾਅਦ ਦੇਖ ਲਈ ਉਹਨੂੰ ਖੇਤ ਨੂੰ। ਬਾਕੀ ਲੇਬਰ ਲਾ ਰਹੀ ਆਪਣੀ ਜੀਰੀ ਦੇਖੋ।
ਅੱਜ ਲਾਸਟ ਦਿਨ ਹੈ ਪਨੀਰੀ ਵਾਲੀ ਖੱਤੀ ਦਾ, ਠੇਕੇਦਾਰ ਨਹੀਂ ਆਈ ਨਹੀਂ ਅੱਜ। ਸੱਤੇ ਜਣੀ ਆ, ਸੱਤਾਂ ਨੇ ਹੀ ਦੇਖੋ ਫਾਂਟ ਭਰ ਲੈਂਦੀ ਪਰਾਂ ਦੇ। ਚਲੋ ਠੀਕ ਹੈ ਜੀ, ਪਾ ਲਈਏ ਰੇਹ, ਫਿਰ ਮਿਲਦੇ ਆ ਬਾਅਦ ਚ। ਚੱਲ ਬਈ ਸ਼ੰਭੂ।
ਲਓ ਜੀ, ਸਵਾਗਤ ਹੈ ਜੀ ਅਗਲੀ ਸਵੇਰ 'ਚ। ਬੱਦਲ ਹੋਇਆ ਵਾ ਬਈ ਬਹੁਤ, ਬਾਕੀ ਕਿਣੀਆਂ ਗਈਆਂ ਆ। ਦੇਖੋ, ਇਸ ਸਾਈਡ ਤੇ ਵੀ ਬੱਦਲ ਹੈ। ਬਾਕੀ ਬੱਦਲ ਚਾਰੇ ਪਾਸੇ ਝੁੰਮੇ ਬਾਤਾਂ। ਸਾਹਮਣੇ ਪੈ ਰਿਹਾ ਦੇਖੋ ਮੀਂਹ ਇੱਧਰ, ਕੱਲ ਦੇ ਜਿਸ ਤਰ੍ਹਾਂ ਕੱਲ ਪੈ ਰਿਹਾ ਤਾ, ਕੱਲ ਵੀ ਇੱਧਰ ਹੀ ਪਿਆ ਸੀ ਬਾਰਿਸ਼ ਆਪਣਾ। ਬਾਕੀ ਸੁੱਖੂ ਟਰੈਕਟਰ ਕਰਾ ਲਿਆ ਵਾਸ਼ਿੰਗ, ਦੇਖੋ ਕੱਲ ਸ਼ਾਮ ਨੂੰ ਲੈ ਤਾ ਧਵਾ ਕੇ ਆਪਾਂ ਰੇਹ ਗੇਰ ਰਹੇ ਤੇ ਜਦ। ਦੇਖੋ ਬਣ ਗਈ ਐਨ ਗੱਲਬਾਤ, ਲਿਸ਼ਕ ਰਿਹਾ, ਚਮਕ ਗਿਆ। ਹੂੰ ਉਹ ਚਾਦਰ ਜੀ ਕਿੱਥੇ ਆ? ਉਹ ਕੱਪੜਾ ਦੇ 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 ਉੱਪਰ ਹੁਣ ਢੱਕ ਢੱਕ ਦੇ। ਹੂੰ ਹੂੰ ਐਨ ਛਤਰੀ ਛੁਤਰੀ ਵੀ ਦੇਖੋ, ਕੱਪੜਾ ਕੁੱਪੜਾ ਐਨ ਮਾਰ ਗਿਆ, ਐਨ ਸਾਫ਼ ਕਰਤੀ ਬਈ ਅੰਦਰ ਤੇ। ਬਾਕੀ ਪਿੱਛੇ ਪੇਟੀ ਵੀ ਦੇਖੋ ਸਾਫ਼ ਹੋ ਗਈ ਐਨ। ਹੈਂ, ਥੱਲੇ ਨਹੀਂ ਮਾਰਿਆ ਕੱਪੜਾ ਇਹਦੇ ਮਾ ਮਾਰਿਆ ਤਾਂ ਮੂੰਹ ਲੱਗ ਰਹੀ ਆ, ਮਾਰਿਆ ਵਾ। ਹੂੰ ਐਨ ਬਣ ਗਿਆ ਬਾਈ। ਉਤਰਿਆ ਹੀ ਆ ਬਾਈ ਕਣੀਆਂ ਜੀਆਂ, ਸੋਹਣਾ ਸੂਟ ਜਿਹਾ ਉਤਰ ਲਿਆ ਇੱਕ ਵਾਰ। ਪੰਤਾਲੇ ਐਨ ਚੱਲ ਗਏ ਦੇਖ ਲਓ। ਬਾਕੀ ਬੱਦਲ ਬਹੁਤ ਹੋਇਆ ਵਾ। ਕੱਲ ਵੀਡੀਓ ਦੇਖ ਰਿਹਾ ਤਾਂ ਮੈਂ ਹੁਣ, ਆਹ ਦੇਖੋ, ਉਹ ਦੇਖੋ ਪੰਤਾਲਾ ਕਿਸ ਤਰ੍ਹਾਂ ਚੱਲ ਰਿਹਾ। ਬਾਕੀ ਆ ਖੜਿਆ ਆਪਣਾ ਸੱਠ, ਨਹਾ ਰਿਹਾ ਬਾਹਰ। ਹੂੰ ਬਾਕੀ ਇਹ ਬਰੂਨੋ ਟਾਈਗਰ। ਬਾਕੀ ਅੱਜ ਆਪਾਂ ਨੇ ਟੰਗਾਂ ਦੇਖਾਂ ਬਾਈ, ਨਹੀਂ ਪਏ ਉਦਣ ਕੇ ਟਾਈਮ ਹੀ ਨਹੀਂ ਲੱਗਿਆ ਟੰਗਣੇ ਦਾ। ਮੈਂ ਖੇਤਾਂ ਮਾਰੇ ਪਾਣੀ ਮਾ ਬਿਜੀ ਹੋਏ ਵੇ ਤੇ ਬਸ ਇਸ ਤਰ੍ਹਾਂ ਟੰਗ ਦੇਣੇ ਆਪਾਂ ਨੇ ਵਿੱਚ ਪਾ ਕੇ ਦਾਣੇ।
ਦਾਣੇ ਪਾ।
ਹੈਂ?
ਵਧੀਆ ਦਾਣੇ।
ਹਾਂ ਬਸ ਨਹੀਂ ਕੱਢੇ ਕਿਉਂ ਦਾਣੇ ਦਾਣੇ? ਚੱਲ ਪਏ ਰਹਿਣ ਦੇ, ਚੱਲ ਪਏ ਰਹਿਣ ਦੇ।
ਇਹ ਟੰਗੇ ਵੀ ਨਿਕਲੇ।
ਕਿੱਥੇ ਟੰਗੂਗੇ?
ਜੰਮ ਗਿਆ ਬਾਈ ਮੀਂਹ ਐਨ, ਤਕਰੀਬਨ ਘੰਟਾ ਹੋ ਗਿਆ ਪੈਂਦੇ ਨੂੰ। ਝੜੀ ਵਾਲਾ ਮਾਹੌਲ ਬਣ ਗਿਆ ਬਾਈ, ਬੱਦਲ ਐਨ ਘੁਲਿਆ ਵਾ, ਕੋਈ ਉਡਮਾ ਬੱਦਲ ਨਹੀਂ ਹੈ। ਵੈਸੇ ਲੱਗਦਾ ਵੀ ਸ਼ਾਇਦ ਸਾਰਾ ਦਿਨ ਪਈ ਜਾਏ, ਇਸ ਤਰ੍ਹਾਂ ਦਾ ਮਾਹੌਲ ਬਣਿਆ ਵਾ। ਬਾਕੀ ਕਮੈਂਟ ਕਰਕੇ ਦੱਸਿਓ ਵੀ ਕਿੱਥੇ ਮੀਂਹ ਪਿਆ, ਕਿੱਥੇ ਨਹੀਂ ਪਿਆ ਬਾਈ। ਤਕਰੀਬਨ ਐਂ ਲੱਗਦਾ ਅੱਜ ਵਾਲੇ ਬੱਦਲ ਤਾਂ ਐਂ ਲੱਗਦੇ ਵੀ ਸਾਰੇ ਹੀ ਹੋਊਗੀ ਕਿਤੇ ਬਾਰਿਸ਼, ਬਾਕੀ ਪਤਾ ਨਹੀਂ ਰੱਬ ਦੀ ਲੀਲਾ ਦਾ ਬਾਈ। ਕੱਲ੍ਹ ਰੋਪੜ ਸਾਈਡ ਨੂੰ ਪਈ ਆ ਬਾਰਿਸ਼, ਵੀਡੀਓ ਦੇਖ ਰਿਹਾ ਤਾਂ ਮੈਂ। ਆਹ ਦੇਖੋ, ਘੰਟਾ ਹੋ ਗਿਆ ਇਸੀ ਰਫਤਾਰ 'ਚ ਮੀਂਹ ਪੈ ਰਿਹਾ, ਮਤਲਬ ਨਾ ਜ਼ਿਆਦਾ ਤੇਜ਼ ਹੈ ਬਹੁਤੀ, ਮੀਡੀਅਮ ਜਿਹੀ ਸਪੀਡ ਹੈ। ਬਹੁਤ ਵਧੀਆ ਬਾਰਿਸ਼ ਪੈ ਰਹੀ ਹੈ ਬਾਈ। ਬਾਰਿਸ਼ ਚਾਹੀਦੀ ਵੀ ਹੈ ਬਈ, ਫਸਲ ਨੂੰ ਰੇਹ ਦੇ ਥੱਲੇ ਜਿੰਨਾ ਕੰਮ ਕਰਦੀ ਹੈ ਬਾਰਿਸ਼ ਪਈ ਵੀ। ਬਾਕੀ ਬਾਰਿਸ਼ ਦੇ ਬਿਨਾਂ ਰੇਹ ਵੀ ਜਿੰਨਾ ਮਰਜ਼ੀ ਪਾਈ ਜਾਓ, ਰੇਹ ਵੀ ਨਹੀਂ ਲੱਗਦਾ ਬਈ, ਰੇਹ ਵੀ ਨਹੀਂ ਕਰਦਾ ਕੰਮ ਫਸਲ ਨੂੰ। ਬਾਰਿਸ਼ ਦਾ ਕੰਮ ਇਹੋ ਜਿਹਾ ਹੈ ਵੀ ਰੇਹ ਦੇ ਕੱਟੇ ਨਾਲੋਂ ਜ਼ਿਆਦਾ ਕੰਮ ਕਰਦੀ ਹੈ ਬਾਰਿਸ਼। ਇਹ 'ਚ ਜੀਰੀ ਗਰੋਥ ਵੀ ਕਰਦੀ ਹੈ, ਥੱਲੇ ਦੇ ਕਹਿ ਦਿੰਦੇ ਆਪਾਂ ਵੀ ਸੂੰਦੀ ਹੈ ਜੀਰੀ, ਇਸ ਤਰ੍ਹਾਂ ਥੱਲੇ ਦੇ ਸੂਈਆਂ ਨਿਕਲਦੀਆਂ, ਜਿਸ ਤਰ੍ਹਾਂ ਝੜੀ ਜਿਹੀ ਲੱਗ ਜਾਂਦੀ ਹੈ, ਝੜੀ 'ਚ ਬਹੁਤ ਗਰੋਥ ਕਰਦੀ ਜੀਰੀ, ਕੋਈ ਵੀ ਫਸਲ ਹੈ ਬਾਈ। ਬਾਰਿਸ਼ ਤਾਂ ਬਾਰਿਸ਼ ਹੈ, ਉੱਪਰ ਦਾ ਪਾਣੀ ਦਾ ਜਿਹੜਾ ਉੱਪਰ ਦਾ ਪਾਣੀ ਉਹ ਹੈ। ਬਾਕੀ ਦੇਖਦੇ ਚਲੋ ਵੀ ਕਿੰਨੀ ਕੁ ਝੁੱਟੀ ਲਾਉਂਦਾ ਹੈ ਪਰਮਾਤਮਾ। ਵੈਸੇ ਝੁੱਟੀ ਜਿੰਨੀ ਕੁ ਪਹਿਲਾਂ ਕੱਲ੍ਹ ਲਾ ਗਿਆ, ਉਨੀ ਝੁੱਟੀ ਤਾਂ ਲੱਗ ਲਈ। ਇੰਨੀ ਇੰਨੀ ਬਾਰਿਸ਼ ਦੋ ਵਾਰ ਪੈ ਲਈ ਪਹਿਲਾਂ, ਅੱਜ ਤੀਹ ਝੱਟ ਆ ਆਹ ਤੀਹ ਝੱਟ ਮਾ ਮੈਨੂੰ ਐਂ ਲੱਗਦਾ ਵੀ ਅੱਜ ਕਰ ਦੂਗਾ ਡੌਲਾਂ ਦੇ ਉੱਪਰ ਨੂੰ ਪਾਣੀ। ਬਾਕੀ ਦੇਖਦੇ ਹਾਂ। ਬੱਦਲ ਦੇਖੋ ਐਨ ਉਹੋ ਜਿਹਾ ਬੱਦਲ ਨਹੀਂ ਹੈ ਬਾਈ ਵੀ ਉੱਡ ਜੂਗਾ ਲੰਘ ਜੂਗਾ, ਐਨ ਘੁਲਿਆ ਵਾ ਬੱਦਲ ਹੈ ਬਾਰਿਸ਼ ਵਾਲਾ ਬਾਈ।
ਆਪਾਂ ਅਮਰੂਦ ਪਾ ਟੰਗਣ ਲੱਗੇ ਬਈ, ਆ ਮੰਗਾਏ ਤੇ ਆਪਾਂ ਨੇ ਟੰਗ। ਫਿਰ ਕਿੱਥੇ ਟੰਗੋ? ਅਮਰੂਦ ਲੱਗ ਗਏ ਦੇਖੋ ਪੱਕ ਕੇ ਗਿਰਨ, ਦੋ ਤਿੰਨ ਮੀਂਹ ਪਏ ਹੈ। ਬੱਲੇ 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 ਬੱਲੇ, ਬੌਂਦ ਲਾਗ ਨੂੰ ਟੰਗ ਦੇ।
ਹਾਂ, ਲਾਗ ਨੂੰ ਟੰਗ ਦੇ।
ਦੇਖੋ ਬਈ ਭਰਿੰਡਾਂ ਦਾ ਚੱਠਾ ਕਿੱਡਾ ਲੱਗਿਆ ਵਾ ਛੱਤਾ, ਦੇਖੋ।
ਕੱਦਾ ਦੇਖ ਰਿਹਾ ਮੈਂ ਹੈ ਤੀ
ਉਹ ਦੇਖੋ ਕਿੱਡਾ ਛੱਤਾ ਲੱਗਿਆ ਵਾ, ਤਾਂ ਦੇਖਿਆ ਹੀ ਨਹੀਂ, ਅੱਜ ਦੇਖਿਆ ਕਈ ਦਿਨ ਹੋਏ। ਰੋਜ਼ ਉਰੇ ਕੁੱਤੇ ਬੰਨ੍ਹਦੇ ਆ ਆਪਾਂ। ਹੈਂ, ਪਰਲੀ ਸਾਈਡ ਮੈਂ ਟੰਗ ਦੇ ਉੱਥੇ। ਹੂੰ, ਇੱਧਰ ਆ ਜਾ।
ਇਹ ਸਾਂਝੀ ਨਹੀਂ, ਉੱਪਰ ਦੀ ਲੋਟ ਆਵਾ।
ਹਾਂ। ਚੱਲ ਇੰਨਾ ਇੰਨਾ ਟੰਗ ਤੋਂ ਦੇ।
ਇਹਦਾ ਕੁੱਤੇ ਬੰਨੇ ਵੇ ਆਵਾਂ।
ਇੱਧਰ ਵੀ ਲੱਗਿਆ ਵਾ ਉਹ ਇੱਕ, ਉਹਦੇ ਇੱਧਰਲੀ ਸਾਈਡ ਵੀ ਹੈ ਲੱਗਿਆ ਵਾ ਛੱਤਾ ਇੱਕ ਉਹਦੇ। ਉਹ ਦੇਖੋ ਐਡਾ ਹੀ ਇੱਧਰ ਹੈ, ਹੋਰ ਵੀ ਹੋਊਗਾ ਦੇਖੀ ਕਿਦੀ ਹੋਰ ਉਰੇ ਦੀ ਵੀ ਦੇਸੀ ਘੀ ਖਾ ਲਵਾਂ।
ਕਿਤੇ ਹੋਰ ਦੇਖਣਾ।
ਹੈਂ ਹੈ ਬਈ, ਉਹ ਕਿੰਨੂ ਜੇ ਟੰਗ ਦੇ ਪੌੜੀ ਲਗਾ ਛੱਜੇ ਤਲਾ ਟੰਗ ਹੋਊਗਾ ਫਿਰ ਜਾਂ ਤਾਂ। ਹੈਂ, ਉਰੇ ਟੰਗ ਦੇ, ਉਰਾ ਉਰੇ ਲਿਆ ਤਾਰ ਨਾ ਵੱਟ ਗਿਆ ਹੈ ਖੁੰਗੀ। ਹੈਂ, ਹਾਂ ਇਹ ਖੁੰਗੀ ਮਾ ਟੁੱਟ ਨਾ ਜਾਏ ਪਰ ਕੁੰਡਾ ਜਾਇਓ ਟੇਢਾ ਹੋਊਗਾ, ਟੁੱਟ ਨਾ ਜਾਏ।
ਨਹੀਂ ਟੁੱਟਦਾ।
ਹਾਂ,
ਕਿਤੇ ਨੀ ਜਾਂਦਾ।
ਟੇਢਾ ਹੈ ਨਾ। ਹੂੰ,
ਉਹ ਕਿਤੇ ਨੀ ਜਾਂਦਾ।
ਉਸ ਤਰ੍ਹਾਂ ਟੰਗ ਹੁੰਦਾ ਨਾ, ਤਾਰ ਮਾ ਨੂੰ ਪਾ ਕੇ ਨੀ ਟੰਗ ਹੋਣੇ ਗਏ, ਤਾਰ ਮਾ ਨੂੰ ਪਾ ਲਿਆਓ ਕੱਢ ਕੇ ਉਹਨਾਂ ਦੇ ਪਲਾਸ ਲਿਆ ਚੱਕ।
ਕਰ ਲੂੰਗੇ।
ਆਪਾਂ ਨੇ ਉਰੇ ਟੰਗ ਤੇ ਅਮਰੂਦ ਵਾ ਬਈ ਹਾਲ ਦੀ ਘੜੀ। ਵੈਸੇ ਆਪਾਂ ਉਰੇ ਥੱਲੇ ਬੰਨ੍ਹਦੇ ਕੁੱਤੇ, ਵੈਸੇ ਹੁਣ ਗਿੱਲੇ ਮਾ ਆਪਾਂ ਨੇ ਹੁਣ ਤਾਂ ਬੰਨਣੇ ਨਹੀਂ ਕਿ ਬਾਰਿਸ਼ ਪੈ ਰਹੀ ਹੈ ਦੋ ਦਿਨ। ਉੱਪਰ ਭਰਿੰਡਾਂ ਲੱਗੀਆਂ ਵੀਆਂ ਬਾਈ, ਟੰਗਣਾ ਤਾਂ ਉੱਪਰ ਤਾਂ। ਮੈਂ ਕਿਹਾ ਚੱਲ ਇੰਨਾ ਉਰੇ ਟੰਗ ਦੇ ਵੀ ਇਹਨਾਂ ਚਿੜੀਆਂ ਨੂੰ ਪਤਾ ਤਾਂ ਲੱਗੂਗਾ ਇੱਕ ਦੋ ਦਿਨ, ਫਿਰ ਬਾਅਦ ਚ ਆਪਾਂ ਉੱਪਰ ਟੰਗ ਦੂੰਗੇ ਦੇਖ ਕੇ ਕਿਤੇ। ਬਾਕੀ ਅਮਰੂਦ ਲੱਗੇ ਦੇਖੋ ਪੱਕਣ, ਜਿਹਨਾਂ ਅਮਰੂਦ ਖਾਣੇ ਆ ਦੇਖੋ ਇਹ ਉਹ ਉਹਦੇ ਉੱਪਰ ਕਿਹੋ ਜਿਹਾ ਲੱਗਿਆ ਵਾ ਪੱਕਾ। ਬਾਕੀ ਹੁਣ ਖਾਣੇ ਦਾ ਟਾਈਮ ਹੈ ਗੱਦਰ ਗੱਦਰ ਜੇ, ਬਾਕੀ ਜ਼ਿਆਦਾ ਤਾਂ ਫਿਰ ਮੀਂਹ ਪੈ ਗਿਆ ਜਿਸ ਤਰ੍ਹਾਂ ਹੁਣ, ਫਿਰ ਤਾਂ ਇਹਨਾਂ ਮੈਂ ਬਾਈ ਕੀੜੇ ਲੱਗ ਜਾਂਦੇ ਪੈਣ। ਬਾਕੀ ਐਤਕੀ ਪਤਾ ਨਹੀਂ ਰਾੜ ਬਹੁਤ ਚਲੀ ਵੀ, ਐਤਕੀ ਸ਼ਾਇਦ ਨਾ ਵੀ ਪਵੇ ਕੀੜਾ।
ਬਹੁਤ ਅਮਰੂਦ ਬਹੁਤ ਲੱਗਿਆ ਵਾ। ਉਹ ਉਹਦੇ ਉੱਪਰ ਵੀ ਕਿੰਨੇ ਲੱਗੇ ਵੇ ਪੱਕੇ ਭਲੇ ਭਲੇ ਦੋ ਤਿੰਨ ਹੈਂ। ਅਮਰੂਦ ਜਦ ਲਾਇਆ ਨਾ ਬਈ ਉਹ ਪਹਿਲੇ ਸਾਲ, ਉਸ ਤੋਂ ਬਾਅਦ ਜਦ ਪਹਿਲੀ ਵਾਰੀ ਅਮਰੂਦ ਲੱਗੇ ਇਸ ਪਾ, ਬਹੁਤ ਮਿੱਠਾ ਅਮਰੂਦ ਆ। ਔਰ ਬੜਾ ਬੜਾ ਸੇਬਾਂ ਜਿੱਡਾ ਜਿੱਡਾ ਅਮਰੂਦ ਹੋਏ ਕਰਾ ਦਾ, ਔਰ ਬਹੁਤ ਮਿੱਠਾ ਹੋਏ ਕਰਾ ਦਾ, ਖਾਣੇ ਨੂੰ ਜੀਅ ਕਰੇ ਕਰਾ ਦਾ। ਇਹ ਨਾ ਇੰਨਾ ਮਿੱਠਾ ਹੋਆ ਔਰ ਕੀੜੇ ਪੜ ਜਾ, ਪਤਾ ਨਹੀਂ ਕਿਆ ਚੱਕਰ ਹੈ। ਜਾਂ ਤਾਂ ਕੋਈ ਦਵਾਈ ਦੂਈ ਪਾ ਹੋਆ ਕੋਈ ਜੜ ਜੁੜ। ਭਰ ਗਿਆ ਕਿਆਰੀ?
पानी तो भर गया।
ਹਾਂ,
और बट्टे टुटी जाता।
ਟੁੱਟੀ ਜਾਂਦਾ ਕਹਾਂ ਦੇ
और वो यो बेरा बेरा।
ਹੈਂ? ਉਹ ਬੇਰੀ ਵਾਲਾ
हम्म।
ਨਹੀਂ, ਉਸਕਾ ਉਹ ਕਰਦੇ ਨਾ ਪਰਾਂ ਨੂੰ ਛਾਲ, ਤੈਨੂੰ ਕਹਿੰਦਾ ਮੈਂ ਖੋਲ ਦੇ। ਹੈਂ,
इसका भी टूट गया था यो।
ਛਾਲ ਖੋਲ ਦੇ ਨਾ, ਥੱਲੇ ਲਗਾ ਦੇ ਇੱਕ।
हाँ, खोल दिया। खोल दिया।
ਓਵਰਫਲੋ ਪਾਣੀ ਜਦੀ ਨਿਕਲ ਹੀ ਜਾਗਾ ਨਾ, ਫਿਰ ਟੁੱਟੇਗਾ ਨਹੀਂ ਨਾ ਫਿਰ।
नहीं, खोल दिया इधर को।
ਕਿੱਧਰ ਨੂੰ ਖੋਲਿਆ?
यो इधर यो तो इसका पानी तो बेरी वाला तो खाली पड़ गया था।
ਅੱਛਾ,
और इसमें आ गया परसी में।
ਉਹਨਾਂ ਨਾ ਛਾਲ ਕਰਕੇ ਪੱਕਾ ਕੰਮ ਕਰਦੇ, ਫਿਰ ਡੌਲ ਨਹੀਂ ਟੁੱਟਣੇ ਦੀ। ਜਹਾਂ ਨੂੰ ਸੁਹਾਗਾ ਨਹੀਂ ਕੱਢਿਆ ਤਾਂ ਆਪਾਂ ਨੇ ਰੇਜਰ ਨੂੰ
हम्म। हाँ, वो तो ठीक है। इधर खड्डा पड़ा था इतना मोटा पानी है, पता नहीं रात पड़ा था कि कहीं। मैं बाद में देख रहे पानी क्यों खाली है, बाकी सारा फुल है।
ਖੱਡ ਐਂ ਤਾਂ ਨਹੀਂ ਪੈ ਸਕਦੀ, ਖੱਡ ਤਾਂ ਕਰੀ ਹੋਊਗੀ,
हाँ। फिर वो
ਹੁਣ ਤੱਕ ਤਾਂ ਖੱਡ ਨਹੀਂ ਪਈ। ਖੱਡੋ ਮੈਂ ਹੈ ਹੀ ਨਹੀਂ, ਮੈਂ ਕਿਹੜਾ ਚੂਹਾ ਖੱਡ ਨੂੰ ਐ ਵੀ।
फिर उसमें तो वो ठाठ से नहीं आ रहा था पानी, आई जाना आई जाना।
ਚਲੋ ਕੋਈ ਨਹੀਂ, ਦੇਖਦੇ ਹਾਂ, ਕਰਦੇ ਇਲਾਜ।
हाँ, सैनी के निकल रहा था उधर पानी डोला से टप के।
ਹੂੰ ਹੂੰ ਹੂੰ
फिर मैं जब खाली थी उसमें कर दिया मैंने।
ਉਹ ਦੋਏ ਤੁਹਾਡੇ ਫੁੱਲ ਭਰੇ ਵੇ?
हाँ हाँ।
ਦੋਨੋਂ ਤੁਹਾਡਾ ਫੁੱਲ ਭਰਿਆ ਵਾ?
उधर हाँ, वो उधर ना थोड़ा कम था।
ਹੈਂ, ਆਓ ਚੱਲ ਹੈ ਪਾਣੀ ਤੋਂ
हाँ, वो हो गया था।
ਇੱਕ ਫੁੱਲ ਆ ਹੈ, ਉੱਪਰ ਤੇ ਪਾਣੀ ਉਤਰਿਆ ਉਹਨਾਂ ਵਾਲਾ ਹੈਗਾ ਸਫੈਦੇ ਵਾਲੀ ਡੋਲਮ ਨੂੰ।
हाँ, एक फुल है। हाँ। आहो।
ਅੱਛਾ ਚਲੋ, ਹੁਣ ਤਾਂ ਮੀਂਹ ਵੀ ਹੁਣ ਅੱਜ ਮੀਂਹ ਦਾ ਝੜੀ ਲੱਗ ਗਿਆ, ਝੜੀ ਲੱਗੀ ਰਹਿਣੀ ਕਿ ਮੀਂਹ ਜਿਹਾ ਬੰਦ ਹੋਆ ਨਾ ਦੁਪਹਿਰੇ ਬਾਅਦ ਦੇਖ ਕੇ ਕਿਸੇ ਟਾਈਮ ਰੇ ਸਿੱਟਾਂ ਅੱਜ ਇਸ ਨੂੰ।
इधर इधर वो ज़्यादा पानी में नहीं पड़ना चाहिए, थोड़ा पानी में पड़, दो उंगली पानी चाहिए।
ਫਿਰ ਰੇ ਪਾਣੀ
ज़्यादा पानी में असर जल्दी नहीं करा।
ਪਾਣੀ ਤਾਂ
कई बार धरती जे पड़ जाए।
ਨਹੀਂ ਪਾਣੀ ਫਿਰ ਜਿਹੜੇ ਮੈਂ ਜਿਹੜੇ ਮੈਂ ਘੱਟ ਆ ਉਸ ਮੈਂ ਤਾਰ ਦੇਣਾ ਪਾਣੀ ਉਸਕਾ ਕੁਛ।
हाँ हाँ, इसी कर करे आपने, इसी कर करे।
ਹਾਂ ਬਸ ਫਿਰ।
ये मोटर चल रही है वो वो ट्राली वाला, तो वो पानी किनारे में जा रही है।
ਹੂੰ ਹੂੰ ਉਹ ਤਾਂ ਪੰਜ ਕਨਾਲ ਮੈਂ ਹੀ ਚੱਲਣ ਦੇ, ਪੰਜ ਕਨਾਲ
हाँ, फिर नहीं उरला में भी देंगे ना, उरला भी टाकी सी है।
ਇਸ ਕਿੱਲੇ ਮਾ।
हाँ, ये सवेरे मैं गया था, एक बूंद भी पानी नहीं था।
ਹਾਂ, ਇਸ ਕਿੱਲੇ ਮਾ ਬੂੰਦ ਕਹਾਂ ਹੋਣਾ ਤਾਂ ਮੈਂ ਪਾਣੀ ਕੱਲ ਖਾਦ ਗਿਰ ਗਿਆ, ਦੇਖਿਆ ਨਹੀਂ ਕੱਲ ਕਿਸ ਤਰ੍ਹਾਂ ਬੁਲਬੁਲੇ ਫੁੱਟ ਰਹੇ ਤੇ ਪਾਣੀ ਖਾ ਰਿਹਾ ਤਾ ਖੇਤ, ਬੁਗਲ ਬੁਗਲ ਤਾਂ ਹੋ ਰਹੀ ਤੀ ਉਸਮਾ। ਅਬ ਇਸ ਤਰ੍ਹਾਂ ਝੜੀ ਸੀ ਲਗਾ, ਫੇਰ ਰੱਜਾ ਧਰਤੀ ਤਲੇ ਤੇ, ਫੇਰ ਪਾਣੀ ਰੁਕਾ ਇਸਮਾ। ਲਓ ਜੀ, ਦੋ ਥੱਲੇ ਰਲਾ ਲਏ ਆਪਾਂ ਦਵਾਈ ਯੂਰੀਏ 'ਚ। ਤਾਂ ਇਹ ਆਪਾਂ ਨੇ ਗੇਰਨਾ ਇੱਧਰ ਘਰਾਂ ਕਿੰਨੀ ਬਈ, ਇੱਧਰ ਲਿਜਾਣਾ ਗਿੱਲਾ ਬਹੁਤ ਔਖਾ ਵਾ, ਡੋਜ਼ ਡਬਲ ਦੇ ਦੇਣੀ ਮਹਾਂ। ਹੂੰ ਇਹ ਦੂਰ ਪੈਂਦਾ ਇੱਧਰ ਡੋਲਾਂ ਡੋਲਾਂ ਨੂੰ ਬਈ। ਲੈ ਜੂਗੇ ਅਸੀਂ ਲੱਦ ਕੇ, ਖੜੀ ਆ ਇੱਧਰ ਟਾਟਾ ਸਫਾਰੀ, ਇਹ ਪਰ ਲੈ ਜੂਗੇ ਰੱਖ ਕੇ ਇੱਧਰ ਗੋਰ ਨੂੰ ਸੜਕ ਨੂੰ ਦੋ ਥੈਲੇ ਡੋਲਾਂ ਪਰ ਨੂੰ ਗਿੱਲਾ, ਡੋਲਾਂ ਪਰ ਨੂੰ ਦਿੱਕਤ ਹੈ, ਗਿਰ ਗੁਰ ਕੇ ਹੋਰ ਲੱਤ ਬਾਂਹ ਟੁੱਟ ਜੂ। ਮੈਂ ਰੇਹੜੀ ਪਰੇ ਲੈ ਚੱਲਦੇ, ਰੇਹੜੀ ਪਰ ਆਏ ਉੱਥੇ ਗੋਹ ਸਿਰੇ ਪਹੁੰਚ ਜਾਣੀ ਗੋਹਰ ਪਾ ਬਈ ਸੜਕ ਨੂੰ ਜਾ ਕੇ। ਤਾਂ ਨਹੀਂ ਫਿਰ ਆਪਾਂ ਨੂੰ ਅੱਧਾ ਅੱਧਾ ਥੈਲਾ ਢੋਣਾ ਪੈਣਾ ਤਾ ਸੜਕ ਉੱਥੇ ਤੇ ਮੋਟਰ ਪਾ ਤੇ। ਇਸ ਕਰਕੇ ਆਪਾਂ ਨੇ ਰੇਹੜੀ ਪਰ ਲੱਖ ਰੱਖ ਲੈ ਜਾਣੇ, ਘਰਾਂ ਹੀ ਰਲਾ ਲਿਆ ਆਪਾਂ ਨੇ। ਉੱਥੇ ਮਾਂ ਫਿਰ ਗਿੱਲਾ ਹੋਣਾ ਗੋਹਰ 'ਚ ਜ਼ਿਆਦਾ ਗਿੱਲਾ ਹੋ ਜਾਊਗਾ, ਪਹਿਲਾਂ ਹੀ ਦਵਾਈ ਲਿਕਵਿਡ ਹੁੰਦੀ ਆ, ਇਸ ਕਰਕੇ ਆਪਾਂ ਨੇ ਘਰੇ ਰਲਾ ਲਿਆ। ਇਹ ਘਰੇ ਰਲਾ ਕੇ ਬਸ ਉੱਥੇ ਹੁਣ ਪਾ ਪਾ ਕੇ ਝੋਲੀਆਂ ਆਪਣਾ ਗਿਰੀ ਜਾਣਾ। ਇਹਦੇ ਬਾਅਦ ਆਪਾਂ ਨੇ ਫਿਰ ਇੱਕ ਕਿੱਲੇ 'ਚ ਹੋਰ ਦੇਖਦੇ ਹਾਂ, ਪਰਲੇ ਖੇਤਾਂ 'ਚ ਰਹਿ ਗਿਆ ਤਾਂ ਉੱਧਰ ਨੂੰ ਉੱਧਰ ਵੀ ਆਉਣਾ ਗੇਰ ਕੇ, ਇੱਕ ਕਿੱਲਾ ਰਿਹਾ ਵਾ ਉੱਧਰ। ਬਾਕੀ ਰਿਜ਼ਲਟ ਬਹੁਤ ਵਧੀਆ ਬਈ, ਜਿਹੜੇ ਖੇਤ 'ਚ ਗਿਰ ਗਈ ਦਵਾਈ ਰਲਾ ਕੇ ਬਸ ਉੱਧਰ ਅਗਲੇ ਦਿਨ ਹੀ ਦੱਸ ਦਿੰਦਾ ਖੇਤ ਵੀ ਹਾਂ ਗਿਰਿਆ ਕੁਛ। ਚਲੋ ਚੱਲਦੇ ਹਾਂ ਲੈ ਕੇ ਹੁਣ ਬਾਈ, ਗੇਰ ਆਈਏ, ਮਿਲਦੇ ਹਾਂ ਬਾਅਦ 'ਚ। ਲਓ ਜੀ, ਉਹ ਜਾ ਰਿਹਾ ਆਪਣਾ ਟਰਾਲਾ। ਇਹ ਟਰਾਲਾ ਬਹੁਤ ਵਧੀਆ ਬਾਈ, ਰੇਹ ਰੂ ਲਿਜਾਣੇ ਨੂੰ ਪੱਕੀ ਪੱਕੀ ਵਾਸਤੇ ਵਧੀਆ, ਕੱਚੇ ਮਾ ਖਿੱਚਣਾ ਬਹੁਤ ਔਖਾ ਏ ਉਹ।
ਅੱਗੇ ਥੋੜੀ ਸੀ ਕੱਚੀ ਹੈ, ਦੋ ਕਿੱਲਿਆਂ ਕੀ ਗੋਹਰ, ਉਸਮਾ ਧੱਕਾ ਲਾਣਾ ਪੈ ਸਕਾ ਬਸ। ਬਾਕੀ ਉਹ ਹੈ ਬਾਜਰਾ, ਉਹ ਇਨੀ ਪਤਾ ਲਿਆ ਤਾਂ ਆਪਾਂ ਨੇ ਵੀ ਬਈ। ਦੇਖੋ ਕੱਡਾ ਕੱਡਾ ਮੇੜਾ ਹੋ ਰਿਹਾ ਇਸਦਾ, ਝੁੰਡ ਕੀ ਤਰ੍ਹਾਂ ਫੁੱਟਾ ਬਈ। ਬਾਕੀ ਹੁਣ ਜੀਰੀਆਂ ਮਾ ਪਾਣੀ ਸਾਰਾ ਖੜ ਕੇ ਦੇਖ ਲਓ, ਇਨਕਾ ਵੀ ਪਾਣੀ ਖੜਦਾ ਨਹੀਂ, ਨਹੀਂ ਘੱਟੇ ਆ ਪਾਣੀ ਇਨਕਾ। ਪਾਣੀ ਖੜਿਆ ਦੇਖ ਲਓ ਇਸਮਾ ਵੀ। ਕਿ ਤਿੰਨ ਦਿਨ ਹੋ ਗਏ ਬਈ ਮੀਂਹ ਪੈਂਦੇ ਨੂੰ ਲਗਾਤਾਰ, ਤਿੰਨ ਦਿਨ ਹੋ ਗਏ। ਹਾਂ, ਜੀਰੀ ਠੀਕ ਹੋ ਗਈ ਵੀ ਵਧੀਆ। ਬਾਜਾ ਬਾਜਾ ਬੀਜ ਤਾਂ ਪਿੱਡਾ ਹੀ ਨਹੀਂ ਕਰਦਾ, ਪਤਾ ਨਹੀਂ ਕਿਆ ਚੱਕਰ ਹੈ। ਬਾਜਾ ਬਾਜਾ ਬੀਜ, ਚੱਲ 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 ਚੱਲ। ਇਹ ਉਹ ਇੱਕ ਲਾਇਆ ਵਾ ਇਹਨੇ ਬਾਜਰਾ, ਇਹਨੂੰ ਇਸ ਨੂੰ ਦਸ ਬਾਰਾਂ ਸਾਲ ਹੋ ਗਏ ਹੋਣੇ ਲਾਏ ਨੂੰ ਬਈ, ਦਸ ਬਾਰਾਂ ਸਾਲ ਹੋ ਗਏ ਨੇ ਉਹ ਬਾਜਰਾ।
क्यों
ਹਾਂ
पट्टे नहीं नहीं दोबारा लाया
ਨਾ ਨਾ
तो जड़ कहाँ तक नहीं है।
ਇਸੀ ਤਰ੍ਹਾਂ ਫੁੱਟੀ ਜਾ ਤੂੰ ਹੈ ਵੀ, ਇਸੀ ਤਰ੍ਹਾਂ ਫੁੱਟੀ ਜਾ। ਇਹ ਇੱਧਰ ਘਰ ਆ ਬਾਈ, ਇਨ ਘਰਾਂ ਤੇ ਪਰਲੀ ਸਾਈਡ ਮਾ ਆਪਣਾ ਖੇਤ। ਬੋਸ ਮੌਰੀ ਨੂੰ ਲਿਆ ਹੋਆ ਰੇ ਜਾਂ ਤਾਂ ਜਾਂ ਫਿਰ ਅੱਧਾ ਅੱਧਾ ਥੈਲਾ ਕਰਕੇ ਡੋਲਾਂ ਪਾ ਨੂੰ ਸਿਰ ਪਾ ਚੱਕ ਕੇ ਲਿਆਉਣਾ ਪਵਾ ਬਾਈ। ਚਲੋ ਦੇਖਦੇ ਹੁਣ ਅੱਗੇ ਧੱਕਾ ਲਾਉਣਾ ਪਊਗਾ। ਲੈ ਆਏ ਕੱਖ ਵੀ ਆਪਾਂ, ਬਾਕੀ ਬੱਦਲ ਉੱਠ ਰਿਹਾ ਬਾਈ। ਦੇਖੋ ਇਸ ਸਾਈਡ ਤੇ ਰੇ ਗੇਰਿਆ ਆਪਾਂ ਤਿੰਨ ਕਿੱਲਿਆਂ ਮਾ, ਪਰਲੇ ਖੇਤਾਂ ਮਾ ਤਾਂ ਇੱਕ ਰਿਹਾ ਵਾ ਕਿੱਲਾ, ਉਹਦੇ ਚ ਵੀ ਗੇਰਿਆ ਏ। ਬਾਕੀ ਇੱਧਰ ਗੇਰਿਆ ਆਪਾਂ ਘਰਾਂ ਕਿੰਨੀ। ਬਾਕੀ ਉੱਠ ਰਿਹਾ ਬੱਦਲ, ਰਾਤ ਨੂੰ ਸ਼ਾਇਦ ਬਾਰਿਸ਼ ਆਵੇ ਹੀ, ਹੁਣ ਲੱਗਦਾ ਵੀ ਆਊਗੀ ਬਾਰਿਸ਼। ਬਾਕੀ ਨਹਾਈਏ ਧੋਈਏ ਬਾਈ ਹੁਣ, ਦਵਾਈ ਜੀ ਚ ਬੁਰਾ ਹਾਲ ਹੋ ਜਾਂਦਾ, ਲੜਨ ਲੱਗ ਜਾਂਦੀ ਹੈ ਪਿੰਡੇ ਪਾ, ਧੱਫੜ ਪਾ ਦਿੰਦੀ ਹੈ। ਕੱਲ੍ਹ ਵੀ ਧੱਫੜ ਪਾਤੇ ਤੇ ਢਿੱਡ ਪਾ ਝੋਲੀ ਨੂੰ ਦਵਾਈ। ਦੇਖੋ ਬਾਜਰਾ ਦੇਖੋ ਕਿੰਨਾ ਮੋਟਾ ਮੋਟਾ ਹੋ ਗਿਆ, ਦੇਖੋ ਗੰਨੇ ਕੀ ਤਰ੍ਹਾਂ। ਹੂੰ ਨਹੀਂ
ਤੇਰਾ ਵੀ ਦੇ ਦੇ, ਤੇਰਾ ਦੇ ਦੇ।
ਹੈਂ, ਇਹ ਜਿਹਾ ਗੰਨਾ ਹੋਇਆ ਕਰਾ, ਅਠਾਸੀ ਗੰਨਾ ਆਇਆ ਦਾ ਹੈਂ ਸ਼ੰਭੂ, ਅਠਾਸੀ ਉਹ ਇਸ ਤਰ੍ਹਾਂ ਹੀ ਹੋਇਆ ਕਰਾ ਦਾ ਪਤ ਪਤਲਾ।
हम्म। वाह। वो पगले से खाती का वही रहा।
ਹਾਂ,
ਤਿੰਨ
ਤਿੰਨ ਕੱਲ੍ਹ ਵੀ ਤਿੰਨ ਦੀਆਂ ਨੀ,
ਕੱਲ ਹਾਂ।
ਤਿੰਨ ਤੀਆਂ, ਮੈਂ ਕਿਹਾ ਚਾਰ ਤੀਆਂ, ਹੂੰ ਦੋ ਤੀਆਂ ਬਾਜਰੇ ਦੀਆਂ।
ਤਿੰਨ, ਹਾਂ, ਦੋ ਤੀ।
ਹਾਂ, ਬਾਕੀ ਆਈ ਚਿੜੀਆਂ ਚੁੜੀਆਂ
ਇੱਕ ਚਲੀ ਗਈ
ਹੈਂ, ਲੱਗ ਜੂਗੀ ਆਉਣ ਹੌਲੀ ਹੌਲੀ, ਹਾਲੀ ਪਤਾ ਨਹੀਂ ਨਾ।
ਪਤਾ ਨਹੀਂ।
ਕੁੱਤੇ ਨਾ ਬੰਨੇ ਉੱਥੋਂ ਵੀ ਗਿੱਲਾ। ਹੂੰ ਆਹ ਦੇਖ ਇੱਧਰ ਨੂੰ ਬੱਦਲ ਕਿਸ ਤਰ੍ਹਾਂ ਹੋ ਰਿਹਾ, ਦੇਖ ਲਾਲ ਲਾਲ ਦਾ। ਸੂਰਜ ਵੀ ਕਦ ਕਾ ਛਿਪਿਆ ਹੈ ਨੀ, ਇਸ ਤਰ੍ਹਾਂ ਹੋ ਰਿਹਾ ਜਿਸ ਤਰ੍ਹਾਂ ਸੂਰ ਸੂਰਜ ਛਿਪੇ ਕਰਾ ਨਾ, ਉਸ ਟਾਈਮ ਹੋਏ ਕਰਾ ਇਸ ਤਰ੍ਹਾਂ ਬੱਦਲ।
ਹੂੰ। ਅੱਠ ਵੱਜ ਗਏ, ਅੱਠ ਵੱਜ ਗਏ।
ਹੈਂ, ਆਹੋ, ਸੂਰਜ ਦਾ ਕੱਦਾ ਛਿਪਿਆ, ਅੱਠ ਵੱਜ ਗਏ।
ਘੰਟਾ ਹੋ ਗਿਆ।
ਹੂੰ ਚਲੋ ਠੀਕ ਹੈ ਬਾਈ, ਨਹਾਈਏ, ਨਹਾ ਕੇ ਕਰਦੇ ਹਾਂ ਰੈਸਟ, ਖਾਂਦੇ ਰੋਟੀ ਪਾਣੀ। ਸ਼ੰਭੂ ਟੁੱਕੂਗਾ ਟੋਕਾ ਹੁਣ। ਬਾਕੀ ਸੁੱਖੂ ਨੇ ਟਰੈਕਟਰ ਦੇਖੋ ਐਨ ਢੱਕ ਢੁੱਕ ਤੇ ਪਾ ਕੇ ਚਾਦਰਾਂ ਮਰਾਡਾਂ ਮਰੂਡਾਂ ਪਾ ਵੀ ਪਤਾ ਨਹੀਂ ਕਹਾਂ ਤੇ ਕੱਢੀ ਚਾਦਰਾਂ ਇਹਨੇ ਉਸਨੇ। ਦੁਪਹਿਰੇ ਉਹੀ ਕੰਮ ਕਰਿਆ ਇਸਨੇ। ਚਲੋ ਠੀਕ ਹੈ ਜੀ, ਮਿਲਦੇ ਹਾਂ ਕਿਸੇ ਅਗਲੇ ਬਲੌਗ 'ਚ।